ਕਈ ਵਾਰੀ ਤਾਂ ਸਾਰਾ ਜੀਵਨ ਇਸੇ ਗੱਲ ਦੇ ਵਿੱਚ ਬਤੀਤ ਹੋ ਜਾਂਦਾ ਕਿ ਨਾਮ ਕਿਵੇਂ ਜਪੀਏ, ਕਿਵੇਂ ਪਰਮਾਤਮਾ ਨੂੰ ਧਿਆਉਣਾ ਹੈ। ਤੇ ਮਹਾਰਾਜ ਜੀਆਂ ਦਾ ਇੱਕ ਬਚਨ ਆਉਂਦਾ ਹੈ ਕਿ ਗੁਰਦੁਆਰੇ ਹੋਏ ਸੋਝੀ ਪਾਈ ਸੀ, ਏਤ ਦੁਆਰੇ ਧੋਏ ਹੱਛਾ ਹੋਏ ਸੀ। ਮਹਾਰਾਜ ਕਹਿੰਦੇ ਗੁਰੂ ਸਾਹਿਬ ਜੀ ਦੇ ਕੋਲ ਆ, ਤੈਨੂੰ ਹਰ ਪ੍ਰਕਾਰ ਦੀ ਸੋਝੀ ਮਿਲ ਜਾਣੀ ਹੈ। ਜੋ ਸਤਿਗੁਰਾਂ ਦਾ ਬਚਨ ਹੈ, ਮਾਰਗ ਚਲਤ ਹਰੇ ਹਰ ਗਾਈਏ। ਉੱਠਦਿਆਂ ਬਹਿੰਦਿਆਂ, ਰਸਤੇ ਦੇ ਵਿੱਚ ਚੱਲਦਿਆਂ, ਸਫ਼ਰ ਦੇ ਵਿੱਚ ਜਾਂਦਿਆਂ ਉਸ ਪ੍ਰਮਾਤਮਾ ਨੂੰ ਯਾਦ ਕਰਦੇ ਹੀ ਰਹਿਣਾ ਚਾਹੀਦਾ ਹੈ। ਜੋ ਸਤਿਗੁਰਾਂ ਦਾ ਬਚਨ ਹੈ ਕਿ ਹਰ ਵਕਤ ਹੀ ਪ੍ਰਮਾਤਮਾ ਨੂੰ ਯਾਦ ਰੱਖਣਾ, ਕਿਵੇਂ ਰੱਖਿਆ ਜਾ ਸਕਦਾ ਹੈ? ਉਹ ਮਹਾਨ ਭਗਤ ਜਨਾਂ ਨੇ ਵੀ ਇਹ ਦੱਸਿਆ ਹੈ, ਭਗਤ ਨਾਮਦੇਵ ਜੀ ਤੇ ਭਗਤ ਤਰਲੋਚਨ ਜੀ। ਤੇ ਇੱਕ ਦਿਨ ਕੀ ਹੋਇਆ, ਭਗਤ ਤਰਲੋਚਨ ਜੀ ਭਗਤ ਨਾਮਦੇਵ ਜੀ ਦੇ ਘਰ ਦੇ ਵਿੱਚ ਗਏ ਨੇ। ਜਾ ਕਰਕੇ ਦੇਖਿਆ ਕਿ ਭਗਤ ਨਾਮਦੇਵ ਜੀ ਕਾਜ ਵਿਹਾਰ ਕਰੀ ਜਾ ਰਹੇ ਨੇ, ਕੰਮ ਕਾਜ ਕਰ ਰਹੇ ਨੇ, ਬੜੇ ਬਿਜੀ ਨੇ। ਤੇ ਭਗਤ ਤਰਲੋਚਨ ਜੀ ਜਾ ਕੇ ਭਗਤ ਨਾਮਦੇਵ ਜੀ ਨੂੰ ਕਹਿਣ ਲੱਗੇ, ਨਾਮਾ ਮਾਇਆ ਮੋਹਿਆ ਕਹੇ ਤਿਲੋਚਨ ਮੀਤ, ਕਾਹੇ ਛੀਪਹੁ ਛਾਇਲੇ ਰਾਮ ਨਾ ਲਾਵਹੁ ਚੀਤ। ਭਗਤ ਤਰਲੋਚਨ ਜੀ ਕਹਿਣ ਲੱਗੇ, ਨਾਮਦੇਵ ਜੀ ਸਾਰਾ ਦਿਨ ਕੰਮਕਾਜ ਹੀ ਕਰਦੇ ਰਹਿੰਦੇ ਹੋ, ਪ੍ਰਮਾਤਮਾ ਦੇ ਨਾਲ ਚਿੱਤ ਕਿਸ ਵੇਲੇ ਜੋੜਦੇ ਹੋ? ਤੇ ਭਗਤ ਨਾਮਦੇਵ ਜੀ ਨੇ ਬੜੇ ਪ੍ਰੇਮ ਦੇ ਨਾਲ ਅੱਗੋਂ ਬਚਨ ਕਹੇ, ਕਹਿਣ ਲੱਗੇ, ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇ ਭਗਤ ਨਾਮਦੇਵ ਜੀ ਕਹਿਣ ਲੱਗੇ, ਭਗਤ ਤਿਲੋਚਨ ਜੀ ਕੰਮ ਤਾਂ ਮੈਂ ਹੱਥਾਂ ਪੈਰਾਂ ਦੇ ਨਾਲ ਕਰਦਾ ਹਾਂ, ਜਿਹੜਾ ਚਿੱਤ ਮੇਰਾ ਹੈ ਨਾ ਉਹ ਪ੍ਰਮਾਤਮਾ ਦੇ ਨਾਲ ਹੀ ਜੁੜਿਆ ਰਹਿੰਦਾ ਹੈ। ਹੁਣ ਜਦੋਂ ਇਸ ਤਰ੍ਹਾਂ ਦੇ ਬਚਨ ਭਗਤ ਤਿਲੋਚਨ ਜੀ ਨੇ ਸੁਣੇ, ਕਹਿਣ ਲੱਗੇ ਇਹ ਗੱਲ ਕਿਸੇ ਮੰਨਣਯੋਗ ਨਹੀਂ ਆਉਂਦੀ ਵੀ ਮਨੁੱਖ ਕੰਮ ਵੀ ਕਰਦਾ ਹੋਵੇ ਤੇ ਚਿੱਤ ਪਰਮਾਤਮਾ ਦੇ ਨਾਲ ਜੁੜਿਆ ਹੋਵੇ, ਇਹ ਕਿਵੇਂ ਹੋ ਸਕਦਾ ਹੈ? ਵੀ ਇੱਕ ਸਮੇਂ ਮਨੁੱਖ ਇੱਕ ਕੰਮ ਕਰ ਸਕਦਾ ਹੈ, ਵੀ ਜਾਂ ਤਾਂ ਉਹ ਕੰਮ ਕਰਦਾ ਹੋਵੇਗਾ, ਕੰਮ ਦੇ ਵਿੱਚ ਉਹਦਾ ਜੇ ਉਹਦਾ ਚਿੱਤ ਪਰਮਾਤਮਾ ਦੇ ਨਾਲ ਜੁੜਿਆ, ਕੰਮ ਦੇ ਵਿੱਚ ਨਹੀਂ ਉਹਦਾ ਧਿਆਨ ਰਹਿਣਾ, ਕੰਮ ਕਿਵੇਂ ਫਿਰ ਸਹੀ ਹੋ ਜਾਏਗਾ, ਕਿਉਂਕਿ ਉਹਦੀ ਸੁਰਤਾ ਤਾਂ ਹੋਰ ਕਿਤੇ ਹੈ। ਫਿਰ ਭਗਤ ਨਾਮਦੇਵ ਜੀ ਨੇ ਉਦਾਹਰਨਾਂ ਦਿੱਤੀਆਂ ਨੇ ਕੁਝ ਭਗਤ ਤਿਲੋਚਨ ਜੀ ਨੂੰ। ਸੋ ਇਹ ਪਾਵਨ ਗੁਰਬਾਣੀ ਦਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਉਪਦੇਸ਼ ਹੁਣ ਸਾਡੇ ਸਾਰਿਆਂ ਦੇ ਲਈ ਹੋ ਗਿਆ ਹੈ। ਸੱਚੇ ਪਾਤਸ਼ਾਹ ਦਾ ਉਪਦੇਸ਼ ਤਾਂ ਸਾਰੀ ਕੁੱਲ ਲੋਕਾਈ ਦੇ ਲਈ ਹੈ। ਸੋ ਸਤਿਗੁਰੂ ਜੀ ਹੁਣ ਕਿਰਪਾ ਕਰ ਰਹੇ ਨੇ। ਮਹਾਰਾਜ ਜੀ ਕਹਿੰਦੇ ਭਗਤ ਨੂੰ, ਸਾਨੂੰ ਸਾਰਿਆਂ ਨੂੰ ਸਤਿਗੁਰੂ ਜੀ ਕਹਿ ਰਹੇ ਕਿ ਕਿਵੇਂ ਨਾਮ ਦੇ ਵਿੱਚ ਧਿਆਨ ਜੋੜਿਆ ਜਾ ਸਕਦਾ ਹੈ। ਸੋ ਸਤਿਗੁਰਾਂ ਦੀ ਪਾਵਨ ਬਾਣੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਨੌ ਸੌ ਤੇ ਬਹੱਤਰ ਅੰਗ ਦੇ ਉੱਪਰ ਰਾਮਕਲੀ ਰਾਗ ਦੇ ਵਿੱਚ ਭਗਤ ਨਾਮਦੇਵ ਜੀ ਦਾ ਇੱਕ ਸ਼ਬਦ ਦਰਜ ਹੈ।
ਸੋ ਉਹਦਾ ਸਿਰਲੇਖ ਇਸ ਤਰ੍ਹਾਂ ਹੈ ਕਿ ਬਾਣੀ ਨਾਮਦੇਉ ਜੀਉ ਕੀ। ਸਤਿਗੁਰੂ ਜੀ ਕਿਰਪਾ ਕਰ ਰਹੇ ਨੇ ਕਿ ਹੁਣ ਜਿਹੜੀ ਬਾਣੀ ਸ਼ੁਰੂ ਹੋਈ ਹੈ ਭਗਤ ਨਾਮਦੇਵ ਜੀ ਦੀ ਹੈ। ਰਾਮਕਲੀ ਘਰ ਪਹਿਲਾ, ਰਾਮਕਲੀ ਰਾਗਣੀ ਹੈ ਤੇ ਪਹਿਲੇ ਘਰ ਦੇ ਵਿੱਚ ਇਸ ਸ਼ਬਦ ਨੂੰ ਗਾਉਣ ਦਾ ਸਤਿਗੁਰਾਂ ਨੇ ਹੁਕਮ ਦਿੱਤਾ ਹੈ। ਇੱਕ ਓੰਕਾਰ, ਅਕਾਲ ਪੁਰਖ ਇੱਕ ਹੈ, ਸਤਿਗੁਰ ਪ੍ਰਸਾਦ, ਸਤਿਗੁਰਾਂ ਦੀ ਕਿਰਪਾ ਦੇ ਸਦਕਾ ਉਹਦੀ ਪ੍ਰਾਪਤੀ ਕੀਤੀ ਜਾ ਸਕਦੀ ਹੈ। ਫਿਰ ਹੁਣ ਭਗਤ ਨਾਮਦੇਵ ਜੀ ਦੱਸ ਰਹੇ ਨੇ ਕਿ ਕਿਵੇਂ ਪ੍ਰਮਾਤਮਾ ਦੇ ਵਿੱਚ ਧਿਆਨ ਜੋੜਿਆ ਜਾ ਸਕਦਾ ਹੈ। ਕਹਿੰਦੇ ਹੁਣ ਉਦਾਹਰਨਾਂ ਸੁਣੋ। ਆ ਨੀਲੇ ਕਾਗਦ ਕਾਟੀ ਲੈ ਗੂਡੇ। ਕਹਿੰਦੇ ਇੱਕ ਬੱਚਾ ਕਾਗਜ਼ ਲੈ ਕੇ ਆਇਆ ਹੈ, ਉਹ ਕਾਗਜ਼ ਨੂੰ ਲਿਆ ਕੇ ਕੀ ਕੀਤਾ, ਕਾਟੀ ਲੈ ਗੂਡੀ, ਕੱਟ ਕੇ ਉਹਨੇ ਗੁੱਡਾ ਬਣਾ ਲਿਆ, ਪਤੰਗ ਬਣਾ ਲਿਆ। ਹੁਣ ਤਾਂ ਰੈਡੀਮੇਡ ਆਉਣ ਲੱਗ ਗਏ, ਪਹਿਲਾਂ ਬੱਚੇ ਇਸ ਤਰ੍ਹਾਂ ਹੀ ਕਰਦੇ ਸੀਗੇ, ਕੋਈ ਵੱਡਾ ਲਿਫਾਫਾ ਦੇਖ ਲੈਣਾ, ਉਹਨੂੰ ਕੱਟ-ਕੁੱਟ ਕੇ ਤਾਂ ਪਤੰਗ ਬਣਾ ਲੈਣਾ। ਫਿਰ ਕਹਿੰਦੇ ਆਕਾਸ਼ ਮੱਦੇ ਭਰਮੀਅਲੇ। ਕਹਿੰਦੇ ਫਿਰ ਕੀ ਕੀਤਾ, ਆਕਾਸ਼ ਦੇ ਵਿੱਚ ਉਡਾ ਦਿੱਤੀ ਉਹ ਗੁੱਡੀ, ਉਹ ਪਤੰਗ ਬਣਾ ਕੇ ਅਸਮਾਨ ਦੇ ਵਿੱਚ ਉਡਾ ਦਿੱਤਾ। ਹੁਣ ਕਹਿੰਦੇ ਵੇਖੋ ਪਤੰਗ ਤਾਂ ਬਣਾ ਕੇ ਤਾਂ ਅਸਮਾਨ ਦੇ ਵਿੱਚ ਉਡਾ ਦਿੱਤਾ, ਫਿਰ ਕੀ ਕਰਦਾ ਹੈ? ਪੰਚ ਜਨਾਂ ਸੇ ਬਾਤ ਬਤਊਆ। ਕਹਿੰਦੇ ਫਿਰ ਕੁਝ ਕੋਲੇ ਦੋਸਤ ਮਿੱਤਰ ਵੀ ਨੇ, ਇਕੱਠੇ ਹੋ ਕੇ ਪਤੰਗ ਉਡਾ ਰਹੇ ਨੇ। ਪੰਚ ਜਨਾਂ ਸੇ ਬਾਤ ਬਤਊਆ, ਕਹਿੰਦੇ ਆਪਦੇ ਸਾਥੀਆਂ ਦੇ ਨਾਲ ਫਿਰ ਗੱਲਾਂ ਕਰਨ ਲੱਗ ਗਿਆ। ਪਤੰਗ ਅਸਮਾਨ 'ਚ ਚੜਾ ਦਿੱਤਾ, ਫਿਰ ਸਾਥੀਆਂ ਨਾਲ ਗੱਲਾਂ ਕਰਨ ਲੱਗਾ, ਦੇਖੋ ਮੇਰਾ ਪਤੰਗ ਉੱਚਾ ਹੈ, ਮੇਰਾ ਪਤੰਗ ਵੱਡਾ ਹੈ। ਇਸ ਤਰ੍ਹਾਂ ਜਿੱਦਾਂ ਬੱਚੇ ਗੱਲਾਂ ਕਰਦੇ ਨੇ ਆਪਸ ਵਿੱਚ। ਪਰ ਕਹਿੰਦੇ ਗੱਲਾਂ ਕਰ ਰਿਹਾ ਹੈ, ਪਰ ਚੀਤ ਸੋ ਡੋਰੀ ਰਾਖੀਅਲੇ, ਪਰ ਉਹਦਾ ਸਾਰੇ ਦਾ ਸਾਰਾ ਇਕਾਗਰਤਾ ਉਹਦੀ ਡੋਰ ਦੇ ਉੱਤੇ ਹੁੰਦੀ ਜਿਹੜੀ ਉਹਦੇ ਹੱਥ ਵਿੱਚ ਫੜੀ ਹੁੰਦੀ ਹੈ। ਗੱਲਾਂ ਭਾਵੇਂ ਜਿੰਨੀਆਂ ਮਰਜ਼ੀ ਕਰੀ ਜਾਵੇ, ਦੋਸਤਾਂ ਮਿੱਤਰਾਂ ਨੂੰ ਬੁਲਾਈ ਜਾਂਦਾ ਹੋਵੇ, ਪਰ ਧਿਆਨ ਸਾਰਾ ਆਪਦੇ ਪਤੰਗ ਦੀ ਡੋਰ ਦੇ ਵਿੱਚ ਹੁੰਦਾ ਵੀ ਕਿਤੇ ਮੇਰੇ ਹੱਥੋਂ ਨਾ ਨਿਕਲ ਜੇ, ਡੋਰ ਖਤਮ ਨਾ ਹੋ ਜੇ, ਵੀ ਜਾਂ ਕੱਟੇ ਨਾ ਜਾਵੇ ਪਤੰਗ ਮੇਰਾ। ਬੜੀ ਇਕਾਗਰਤਾ ਉਹਦੀ ਹੁੰਦੀ ਉਸ ਵਕਤ, ਪਤੰਗ ਦੀ ਡੋਰ ਵਿੱਚ ਧਿਆਨ ਹੁੰਦਾ, ਧਿਆਨ ਗੱਲਾਂ ਭਾਵੇਂ ਜਿੰਨੀਆਂ ਮਰਜ਼ੀ ਕਰੀ ਜਾਂਦਾ ਹੋਵੇ। ਫਿਰ ਕਹਿੰਦੇ ਭਗਤ ਨਾਮਦੇਵ ਜੀ ਕਹਿੰਦੇ ਇਸੇ ਤਰ੍ਹਾਂ ਮਨ ਰਾਮ ਨਾਮਾ ਬੇਦੀਅਲੇ। ਕਹਿੰਦੇ ਇਸ ਤਰ੍ਹਾਂ ਮਨ ਜਿਹੜਾ ਹੈ ਪ੍ਰਮਾਤਮਾ ਦੇ ਨਾਮ ਦੇ ਵਿੱਚ ਵਿੰਨਿਆ ਹੋਣਾ ਚਾਹੀਦਾ ਹੈ, ਇੰਨੀ ਇਕਾਗਰਤਾ ਚਾਹੀਦੀ ਹੈ ਵੀ ਗੱਲਾਂ ਜਿੱਧਰ ਮਰਜ਼ੀ ਕਰੀ ਜਾਓ, ਪਰ ਧਿਆਨ ਜਿਹੜਾ ਉਸ ਪ੍ਰਮਾਤਮਾ ਦੇ ਚਰਨਾਂ ਵਿੱਚ ਹੋਣਾ ਚਾਹੀਦਾ। ਜਿੱਥੇ ਮਰਜ਼ੀ ਕੰਮ ਕਰੀ ਜਾਓ, ਖੇਤ ਬੰਨੇ ਜਾਓ, ਜੋ ਮਰਜ਼ੀ ਕਰੋ, ਪਰ ਸੁਰਤੀ ਬਿਰਤੀ ਪ੍ਰਮਾਤਮਾ ਦੇ ਚਰਨਾਂ ਵਿੱਚ ਹੋਣੀ ਚਾਹੀਦੀ ਹੈ। ਜਦ ਸੁਰਤੀ ਸਾਡੀ ਸਤਿਗੁਰਾਂ ਦੇ ਚਰਨਾਂ ਵਿੱਚ ਹੋਵੇਗੀ, ਫਿਰ ਕਿਸੇ ਦੀ ਨਿੰਦਿਆ ਕਰਨ ਨੂੰ ਨਹੀਂ ਦਿਲ ਕਰਨਾ, ਚੁਗਲੀ ਕਰਨ ਨੂੰ ਨਹੀਂ ਦਿਲ ਕਰਨਾ, ਦਵੈਸ਼ ਰੱਖਣ ਨੂੰ ਨਹੀਂ ਦਿਲ ਕਰਨਾ।
ਫਿਰ ਇਹੋ ਜਿਹਾ ਸੁਭਾਅ ਬਣ ਜਾਏਗਾ, ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰ ਆ ਜੀਓ, ਸਾਰਿਆਂ ਦੇ ਵਿੱਚੋਂ ਪਰਮੇਸ਼ਵਰ ਦਿਸਣ ਲੱਗ ਜਾਂਦਾ ਹੈ। ਕਿਉਂ? ਹਰ ਵਕਤ ਹੀ ਮਨ ਦੇ ਵਿੱਚ ਉਹ ਪਰਮੇਸ਼ਵਰ ਦੀ ਯਾਦ ਵਸੀ ਹੋਈ ਹੈ। ਫਿਰ ਕਹਿੰਦੇ ਹੋਰ ਉਦਾਹਰਨਾਂ ਸੁਣ ਲਓ। ਜੈਸੇ ਕਨਕ ਕਲਾ, ਕਹਿੰਦੇ ਕਨਕ ਕਲਾ, ਕਨਕ ਕਹਿੰਦੇ ਨੇ ਸੋਨੇ ਨੂੰ, ਕਲਾ ਕਹਿੰਦੇ ਨੇ ਹੁਨਰ ਨੂੰ। ਸੋਨੇ ਨੂੰ ਘੜਨ ਵਾਲਾ ਜਿਹੜਾ ਸੁਨਿਆਰਾ ਹੈ ਨਾ, ਚਿੱਤ ਮਾਂਡੀਅਲੇ ਰਹਾਉ, ਉਹਨੇ ਕੁਠਾਲੀ ਦੇ ਉੱਤੇ ਉਹਨੂੰ ਸੋਨੇ ਨੂੰ ਰੱਖ ਦਿੱਤਾ ਤੇ ਫਿਰ ਜਿਹੜੀ ਇਕਾਗਰਤਾ, ਫੋਕਸ ਜਿਹੜਾ ਉਹਦੇ ਸੋਨੇ ਦੇ ਗਹਿਣਿਆਂ ਦੇ ਉੱਤੇ ਡਿਜ਼ਾਈਨ ਪਾਉਣ ਦਾ ਹੈ, ਵੇਖੋ ਕਿੰਨੇ ਬਰੀਕ ਬਰੀਕ ਡਿਜ਼ਾਈਨ ਪਾਇਆ ਹੁੰਦਾ ਸੋਨੇ ਦੀਆਂ ਪੱਤੀਆਂ ਜੀਆਂ ਦੇ ਉੱਤੇ, ਬਰੀਕ ਤੋਂ ਬਰੀਕ ਡਿਜ਼ਾਈਨ ਪਾ ਦਿੰਦੇ ਨੇ। ਕਿੰਨਾ ਬਰੀਕੀ ਵਾਲਾ ਕੰਮ ਹੈ, ਪਰ ਨਾਲ ਗੱਲਾਂ ਵੀ ਕਰੀ ਜਾਂਦਾ ਸਾਥੀਆਂ ਦੇ ਨਾਲ। ਇਸ ਤਰ੍ਹਾਂ ਧਿਆਨ ਰੱਖਣਾ ਪਰਮਾਤਮਾ ਦੇ ਨਾਮ ਦੇ ਵਿੱਚ। ਫਿਰ ਹੋਰ ਉਦਾਹਰਨ ਕਹਿੰਦੇ ਦੇ ਰਹੇ ਹਾਂ, ਸੁਣੋ। ਆਨੀਲੇ ਕੁੰਭ ਭਰਾਈਲੇ ਊਦਕ। ਕੁੰਭ ਕਹਿੰਦੇ ਨੇ ਘੜੇ ਨੂੰ ਤੇ ਊਦਕ ਕਹਿੰਦੇ ਨੇ ਪਾਣੀ ਨੂੰ। ਘੜੇ ਦੇ ਵਿੱਚ ਪਾਣੀ ਭਰ ਕੇ ਲਿਆਈਆਂ ਨੇ ਕੌਣ? ਰਾਜਕੁਮਾਰ ਪੁਰੰਦਰੀਏ। ਪੁਰੰਦਰੀਏ ਕਹਿੰਦੇ ਨੇ ਪੁਰ ਅੰਦਰੋਂ, ਭਾਵ ਕਿ ਜਿਸ ਜਗ੍ਹਾ ਤੋਂ ਪਾਣੀ ਮਿਲ ਰਿਹਾ ਸੀ ਉਸ ਜਗ੍ਹਾ ਤੋਂ ਪਾਣੀ ਭਰ ਕੇ ਲੈ ਕੇ ਆਈਆਂ ਨੇ ਰਾਜਕੁਮਾਰੀਆਂ ਵਰਗੀਆਂ ਲੜਕੀਆਂ। ਕੀ ਕਰਦੀਆਂ ਨੇ? ਹਸਤ ਵਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਪੁਰਾਣੇ ਸਮੇਂ ਦੇ ਵਿੱਚ ਦੇਖੀਏ ਬੀਬੀਆਂ ਘੜਿਆਂ ਦੇ ਵਿੱਚ ਪਾਣੀ ਲੈ ਕੇ ਆਉਂਦੀਆਂ ਸੀ ਭਰ ਕੇ, ਉਹਨਾਂ ਨੇ ਨਾ ਘੜੇ ਨੂੰ ਸਿਰ ਦੇ ਉੱਤੇ ਰੱਖ ਲੈਣਾ, ਹੱਥ ਵੀ ਦੋਨੇ ਛੱਡ ਦੇਣੇ ਤੇ ਆਪਣੇ ਨਾਲ ਦੀਆਂ ਨਾਲ ਗੱਲਾਂ ਵੀ ਕਰਦੀਆਂ ਆਉਣਾ, ਪਰ ਸਾਰਾ ਧਿਆਨ ਉਸ ਘੜੇ ਦੇ ਵਿੱਚ ਹੁੰਦਾ ਸੀ ਵੀ ਇਹ ਘੜੇ ਦਾ ਪਾਣੀ ਨਾ ਕਿਤੇ ਡੁੱਲ ਜੇ, ਘੜਾ ਨਾ ਕਿਤੇ ਛਲਕ ਜਾਵੇ, ਇੱਧਰ ਉੱਧਰ ਨਾ ਡਿੱਗ ਜਾਵੇ। ਧਿਆਨ ਸਾਰਾ ਘੜੇ ਦੇ ਵਿੱਚ ਹੁੰਦਾ ਸੀ। ਗੱਲਾਂ ਭਾਵੇਂ ਸਾਰੀਆਂ ਆਪਦੀਆਂ ਸੰਗੀ ਸਾਥੀ ਲੜਕੀਆਂ ਦੇ ਨਾਲ ਹੱਸਦੀਆਂ ਆਉਂਦੀਆਂ ਸੀ, ਗੱਲਾਂ ਮਾਰਦੀਆਂ ਆਉਂਦੀਆਂ ਸੀ, ਤੇ ਪਰ ਸਾਰੀ ਇਕਾਗਰਤਾ ਜਿਹੜੀ ਸੀ ਆਪਣੇ ਘੜੇ ਦੇ ਵਿੱਚ ਹੁੰਦੀ ਸੀ ਵੀ ਕਿਤੇ ਇਹ ਡੋਲ ਨਾ ਜਾਵੇ ਕਿਸੇ ਪਾਸੇ ਨੂੰ, ਪੈਰ ਉੱਚੇ ਨੀਵੇਂ ਥਾਂ ਤੇ ਨਾ ਆ ਜੇ ਕਿਤੇ, ਧਿਆਨ ਰੱਖਣਾ ਪੂਰਾ। ਇੱਕ ਚੀਜ਼ ਦੇ ਵਿੱਚ ਫੋਕਸ ਕਰ ਲਿਆ ਵੀ ਹੁਣ ਸਿਰ ਤੇ ਘੜਾ ਹੈ, ਇਹਦੇ ਵਿੱਚ ਧਿਆਨ ਰੱਖਣਾ। ਤੇ ਵੇਖੋ ਮੂੰਹ ਦੇ ਨਾਲ ਗੱਲਾਂ ਵੀ ਕਰੀ ਜਾ ਰਹੀਆਂ, ਪੈਰਾਂ ਦੇ ਨਾਲ ਤੁਰੀਆਂ ਵੀ ਜਾ ਰਹੀਆਂ ਨੇ। ਹਾਥ ਪਾਉ ਕਰ ਕੰਮ ਸਭ, ਹੱਥਾਂ ਪੈਰਾਂ ਦੇ ਨਾਲ ਤੁਰੀਆਂ ਵੀ ਜਾ ਰਹੀਆਂ ਨੇ, ਕਾਰਜ ਵੀ ਕਰ ਰਹੀਆਂ ਨੇ, ਪਰ ਜਿਹੜਾ ਮਨ ਹੈ ਉਹ ਘੜੇ ਦੇ ਵਿੱਚ ਟਿਕਿਆ ਹੋਇਆ, ਟਿਕਾਈ ਹੋਈ ਹੈ ਬਿਰਤੀ, ਉੱਥੇ ਵੀ ਘੜਾ ਡੋਲੇ ਨਾ ਕਿਸੇ ਪਾਸੇ। ਫਿਰ ਕਹਿੰਦੇ ਹੋਰ ਸੁਣੋ। ਮੰਦਰ ਏਕ ਦਵਾਰ ਦਸ ਜਾ ਕੇ, ਗਊ ਚਰਾਵਨ ਛਾਡੀਅਲੇ। ਇੱਕ ਘਰ ਦੇ ਵਿੱਚ ਬਹੁਤ ਹੀ ਗਊਆਂ ਰੱਖੀਆਂ ਹੋਈਆਂ ਨੇ। ਉਹ ਚਰਾਵੇ ਨੇ ਕੀ ਕਰ ਦਿੱਤਾ, ਉਹ ਸਾਰੀਆਂ ਗਊਆਂ ਨੂੰ ਚਰਾਉਣ ਦੇ ਲਈ ਛੱਡ ਦਿੱਤਾ। ਹੁਣ ਗਾਵਾਂ ਤਾਂ ਚਰਨ ਚਲੀਆਂ ਗਈਆਂ ਨੇ। ਪੰਜ ਕੋਸ਼ ਪਰ ਗਊ ਚਰਾਵਤ, ਚੀਤ ਸੋ ਬਛਰਾ ਰਾਖੀਅਲੇ।
ਪਰ ਉਹ ਪਸ਼ੂਆਂ ਦੇ ਵਿੱਚ ਵੀ ਇੰਨੀ ਜ਼ਿਆਦਾ ਇਕਾਗਰਤਾ ਹੁੰਦੀ ਹੈ ਕਿ ਭਾਵੇਂ ਪੰਜ ਕੋਹ ਦੇ ਉੱਤੇ ਗਾਵਾਂ ਚਰਦੀਆਂ ਨੇ, ਪਰ ਚਿੱਤ ਉਹਨਾਂ ਦਾ ਆਪਦੇ ਨਿੱਕੇ ਬਛੜਿਆਂ ਦੇ ਵਿੱਚ ਹੁੰਦਾ ਵੀ ਮੇਰੇ ਬਛੜੇ ਕਿੱਥੇ ਨੇ। ਧਿਆਨ ਉਹਨਾਂ ਦਾ ਉਧਰ ਹੀ ਹੁੰਦਾ ਆਪਣੇ ਬਛੜਿਆਂ ਦੇ ਵਿੱਚ, ਜਿੱਥੇ ਮਰਜ਼ੀ ਚਰਦੀਆਂ ਹੁਣ, ਪੰਜ ਕੋਹ ਤੇ ਕਹਿੰਦੇ ਚਰਦੀਆਂ ਹੁਣ ਭਾਵੇਂ, ਤੇ ਜਦੋਂ ਆਉਂਦੀਆਂ ਨੇ ਤੇ ਭੱਜ ਕੇ ਆਪੋ ਆਪਣੇ ਬੱਚਿਆਂ ਕੋਲੇ ਉਦੋਂ ਹੀ ਪਹੁੰਚ ਜਾਂਦੀਆਂ ਨੇ। ਕਦੇ ਹੈ ਵੀ ਉਹਨਾਂ ਨੂੰ ਭੁਲੇਖਾ ਲੱਗ ਗਿਆ ਹੋਵੇ ਵੀ ਹੋਰ ਕਿਸੇ ਬੱਚੇ ਕੋਲੇ ਚਲੀਆਂ ਗਈਆਂ, ਜਾਂ ਕਦੇ ਬਛੜੇ ਨੂੰ ਘਰਾਂ ਦੇ ਵਿੱਚ ਆਪਣੇ ਪਸ਼ੂ ਰੱਖੇ ਕਿਸੇ ਛੱਡ ਕੇ ਦੇਖੋ ਕਿਸੇ ਬਛੜੇ ਨੂੰ, ਆਪਣੀ ਮਾਂ ਕੋਲੇ ਹੀ ਜਾਊ ਦੌੜ ਕੇ। ਸੋ ਇਸ ਤਰ੍ਹਾਂ ਕਹਿੰਦੇ ਇਹ ਚਿੱਤ ਦੀ ਖੇਡ ਹੈ, ਇਕਾਗਰਤਾ ਬਣਾ ਕੇ ਰੱਖਦੀਆਂ ਨੇ। ਫਿਰ ਭਗਤ ਨਾਮਦੇਵ ਜੀ ਕਹਿਣ ਲੱਗੇ, ਕਹਿਤ ਨਾਮਦੇਵ ਸੁਨੋ ਤਿਲੋਚਨ ਬਾਲਕ ਪਾਲਣ ਪੌਡੀਅਲੇ। ਕਹਿੰਦੇ ਇੱਕ ਹੋਰ ਦ੍ਰਿਸ਼ਟਾਂਤ ਸੁਣ ਲਓ। ਕਹਿੰਦੇ ਇੱਕ ਮਾਂ ਨੇ ਆਪਣੇ ਛੋਟੇ ਬੱਚੇ ਨੂੰ ਕੀ ਕੀਤਾ, ਬਾਲਕ ਪਾਲਣ ਪੌਡੀਅਲੇ, ਕਹਿੰਦੇ ਆਪਣੇ ਬੱਚੇ ਨੂੰ ਪੰਘੂੜੇ ਦੇ ਵਿੱਚ ਪਾ ਦਿੱਤਾ। ਅੰਤਰ ਬਾਹਰ ਕਾਜ ਵਿਰੋਧੇ ਚੇਤ ਸੋ ਬਾਰਿਕ ਰਾਖੀਅਲੇ। ਫਿਰ ਕੀ ਕਰਦੀ ਹੈ, ਅੰਦਰ ਬਾਹਰ ਸਾਰਾ ਕੰਮ ਕਰਦੀ ਹੈ, ਝਾੜੂ ਪੋਚਾ ਲਾ ਲਿਆ, ਬਰਤਨ ਸੋਧਦੀ ਹੈ, ਕਿੰਨੇ ਕੰਮ ਕਰਦੀ ਹੈ, ਕੱਪੜੇ ਵੀ ਧੋਣ ਜਾਂਦੀ ਹੈ, ਪਰ ਉਸ ਮਾਂ ਦੀ ਬਿਰਤੀ ਕਿੱਥੇ ਹੁੰਦੀ ਹੈ, ਸੁਰਤੀ ਆਪਦੇ ਬੱਚੇ ਦੇ ਵਿੱਚ ਹੁੰਦੀ ਵੀ ਕਿਤੇ ਉੱਠ ਨਾ ਪਵੇ। ਉਹਦਾ ਕੰਨ ਆਪਣੇ ਬੱਚੇ ਦੀ ਆਵਾਜ਼ ਵਿੱਚ ਹੁੰਦਾ ਵੀ ਕਿਤੇ ਉੱਠ ਕੇ ਰੋਣ ਤਾਂ ਨਹੀਂ ਲੱਗ ਗਿਆ। ਕੰਮ ਜਿੰਨਾ ਮਰਜ਼ੀ ਕਰਦੀ ਫਿਰੇ ਘਰ ਦਾ, ਤੇ ਪਰ ਸੁਰਤੀ ਜਿਹੜੀ ਹੈ ਉਸ ਆਪਣੇ ਬੱਚੇ ਦੇ ਵਿੱਚ ਹੁੰਦੀ ਹੈ। ਸੋ ਇਸ ਪ੍ਰਕਾਰ ਭਗਤ ਨਾਮਦੇਵ ਜੀ ਦਾ ਇਹ ਬੜਾ ਪਿਆਰਾ ਸ਼ਬਦ ਜਿਹੜਾ ਹੈ, ਇਹ ਸਾਨੂੰ ਤੌਰ ਤਰੀਕੇ ਦੱਸਦਾ ਹੈ ਕਿ ਕਿਵੇਂ ਪਰਮਾਤਮਾ ਦੇ ਵਿੱਚ ਸੁਰਤੀ ਬਿਰਤੀ ਆਪਾਂ ਲਾ ਸਕਦੇ ਹਾਂ। ਕੰਮ ਕਾਜ ਜਿੱਥੇ ਮਰਜ਼ੀ ਕਰਦੇ ਰਹੀਏ, ਜਿੱਥੇ ਮਰਜ਼ੀ ਸਫ਼ਰ ਤੇ ਜਾਓ, ਜਿੱਥੇ ਮਰਜ਼ੀ ਜਾਓ, ਪਰ ਧਿਆਨ ਜਿਹੜਾ ਆ ਉਹ ਕੋਸ਼ਿਸ਼ ਕਰਨੀ ਆ। ਵਾਰ-ਵਾਰ ਧਿਆਨ ਉਖੜਦਾ ਹੈ, ਦੁਨੀਆਦਾਰੀ ਦੀਆਂ ਗੱਲਾਂ ਵਿੱਚ ਲੱਗ ਜਾਂਦਾ ਜਾਂ ਕਈ ਵਾਰੀ ਸਾਨੂੰ ਯਾਦ ਹੀ ਭੁੱਲ ਜਾਂਦਾ ਹੈ, ਪਰ ਵਾਰ-ਵਾਰ ਆਪਾਂ ਮੋੜ-ਮੋੜ ਕੇ ਮਨ ਨੂੰ ਉਸ ਪਰਮਾਤਮਾ ਦੇ ਵਿੱਚ ਲਾਉਣਾ ਹੈ। ਕਿਸ ਤਰ੍ਹਾਂ ਲਾਉਣਾ ਹੈ, ਕਿੰਨੀਆਂ ਉਦਾਹਰਨਾਂ ਦੇ ਦਿੱਤੀਆਂ। ਹੁਣ ਕਦੇ ਗਾਵਾਂ ਮੱਝਾਂ ਨੂੰ ਵੀ ਦੇਖਾਂਗੇ ਨਾ, ਆਪਾਂ ਨੂੰ ਇਹ ਸ਼ਬਦ ਯਾਦ ਆ ਜਾਇਆ ਕਰਨਾ। ਕਿਸੇ ਬੱਚੇ ਨੂੰ ਪਟਾ ਪਤੰਗ ਉਡਾਉਂਦੇ ਨੂੰ ਦੇਖੋ, ਇਹ ਸ਼ਬਦ ਯਾਦ ਆ ਜਾਏਗਾ। ਤੇ ਕਿਸੇ ਮਾਂ ਨੂੰ ਘਰ ਦੇ ਵਿੱਚ ਕੰਮ ਕਰਦੇ ਨੂੰ ਇਹ ਸ਼ਬਦ ਯਾਦ ਆ ਜਾਣਾ ਹੈ। ਹੋ ਗਏ ਨਾ ਪ੍ਰਮਾਤਮਾ ਦੇ ਨਾਲ ਬਿਰਤੀ ਇਕਾਗਰ।